ਅੱਜ ਆਪਾਂ ਤੁਹਾਨੂੰ 7 ਤਰੀਕ ਦੀ ਅਪਡੇਟ ਦੇਂਦੇ ਆਂ ਤੇ ਸ਼ਾਮ ਦਾ ਟਾਈਮ ਆ ਤੇ ਪਹਿਲਾਂ ਨਾਲੋਂ ਪਾਣੀ ਦਾ ਲੈਵਲ ਘਟ ਗਿਆ ਵਾ। ਜਿੱਥੇ ਪਸ਼ੂ ਬੰਨ੍ਹਦੇ ਆ, ਉੱਥੇ ਵੀ ਅੰਦਰ ਉਹਦੇ ਪਾਣੀ ਚਲ ਗਿਆ ਵਾ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਨਵੇਂ ਵਲੌਗ ਵਿੱਚ ਤੁਹਾਡਾ ਸਵਾਗਤ ਕਰਦੇ ਆਂ। ਦੋਸਤੋ, ਆਪਾਂ ਅੱਜ ਫੇਰ ਆਏ ਸੀਗੇ ਸੁਲਤਾਨਪੁਰ ਲੋਧੀ ਵਾਲੀ ਸਾਈਡ, ਲੱਖ ਵਰਿਆਂ ਵਾਲੀ ਸਾਈਡ। ਤੇ ਅੱਜ ਪਾਣੀ ਦਾ ਲੈਵਲ ਇੰਨਾ ਵਾ ਤੇ ਕਾਫੀ ਸਪੀਡ ਦੇ ਨਾਲ ਪਾਣੀ ਆ ਰਿਹਾ ਵਾ। ਤੇ ਉਹ ਬਿਲਕੁਲ ਸਾਹਮਣੇ ਕੁੱਤੇ ਵੀ ਦੂਜੀ ਸਾਈਡ ਫਸੇ ਹੋਏ ਆ, ਉਹਨਾਂ ਕੋਲ ਤਰ ਨਹੀਂ ਹੁੰਦਾ ਪਿਆ ਹੈਗਾ। ਤੇ ਇੱਕ ਵੱਡਾ ਕੁੱਤਾ ਸੀਗਾ, ਉਹ ਤਾਂ ਤਰ ਕੇ ਇੱਧਰਲੀ ਸਾਈਡ ਨੂੰ ਚਲ ਗਿਆ ਵਾ ਤੇ ਉਹ ਦੋ ਵਿਚਾਰੇ ਉੱਥੇ ਫਸੇ ਹੋਏ ਆ। ਕੁੱਤਾ ਜਾਂਦਾ ਪਿਆ ਪਾਣੀ ਦੇ ਵਿੱਚੋਂ ਤਰ ਕੇ। ਤੁਸੀਂ ਦੇਖ ਸਕਦੇ ਆ ਪਾਣੀ ਘੁੰਮ ਘੁੰਮ ਕੇ ਜਾ ਰਿਹਾ ਵਾ ਤੇ ਇੱਥੋਂ ਡੂੰਘਾ ਲੱਗਦਾ ਵਾ ਪਾਣੀ।
ਪਹਿਲਾਂ ਇਹ ਕੁੱਤਾ ਸੀਗਾ ਜਿਹੜਾ ਤਰ ਕੇ ਅੱਗੇ ਚਲ ਗਿਆ ਸੀਗਾ, ਹੁਣ ਫੇਰ ਵਾਪਸ ਆ ਰਿਹਾ ਆਪਣੇ ਬੱਚਿਆਂ ਨੂੰ ਲੈਣ ਵਾਸਤੇ। ਤੇ ਕਿਉਂਕਿ ਉਹ ਬੱਚੇ ਛੋਟੇ ਆ ਤੇ ਉਹਨਾਂ ਕੋਲ ਤਰ ਨਹੀਂ ਹੋਣਾ ਹੈਗਾ। ਤੇ ਇਹ ਆਪਣੇ ਉੱਪਰ ਬਿਠਾ ਕੇ ਤੇ ਉਹਨਾਂ ਨੂੰ ਲੈ ਕੇ ਜਾਊਗਾ, ਪਾਰ ਕਰਵਾਊਗਾ ਦਰਿਆ।
ਚੜ੍ਹਨ ਲੱਗ ਪਿਆ ਪਾਣੀ।
ਅੱਗੇ ਨਾਲੋਂ ਵਧਿਆ?
ਵਧਿਆ ਅੱਗੇ।
ਪਰਸੋਂ ਮੈਂ ਆਇਆ ਸੀ, ਪਰਸੋਂ ਤੇ ਇੱਥੇ ਬਿਲਕੁਲ ਸਹੀ ਸੀਗਾ, ਆਹ ਐਂਡ ਸੀਗਾ।
ਹੁਣ ਆਉਣਾ ਪਾਣੀ।
ਹਾਂ, ਹਾਂ।
ਥੋੜਾ ਟਾਈਮ ਬਾਅਦ।
ਜਿਹੜਾ ਕਿਸਾਨਾਂ ਨੇ ਬੰਨ੍ਹ ਜਿਹਾ ਲਾਇਆ ਸੀ ਨਾ ਇੱਥੇ, ਤੇ ਉਹ ਸਾਰਾ ਇੱਥੋਂ ਟੁੱਟ ਗਿਆ।
ਆਹੋ। ਆਹ ਬੱਬੂ ਹੋਣਾਂ ਲਾਇਆ ਸੀ।
ਹਾਂਜੀ, ਹਾਂਜੀ। ਦੋਸਤੋ, ਆਪਾਂ ਪੁਲ ਦੇ ਉੱਪਰ ਆ ਗਏ ਆਂ ਤੇ ਅੱਜ ਇੰਨਾ ਕੁ ਆ ਪਾਣੀ ਦੀ ਸਪੀਡ। ਅੱਜ ਆਪਾਂ ਤੁਹਾਨੂੰ 7 ਤਰੀਕ ਦੀ ਅਪਡੇਟ ਦੇਣ ਡਏ ਆਂ ਤੇ ਸ਼ਾਮ ਦਾ ਟਾਈਮ ਆ ਤੇ ਆਹ ਪਾਣੀ ਦੀ ਸਪੀਡ ਆ। ਜਿੱਥੇ ਪਸ਼ੂ ਬੰਨ੍ਹਦੇ ਆ, ਉੱਥੇ ਵੀ ਅੰਦਰ ਉਹਦੇ ਪਾਣੀ ਚਲ ਗਿਆ ਵਾ। ਤੇ ਇੱਧਰਲੀ ਸਾਈਡ ਵੀ ਬਹੁਤ ਜ਼ਿਆਦਾ ਪਾਣੀ ਆਇਆ ਹੋਇਆ ਵਾ ਤੇ ਮੋਟਰ ਵੀ ਸਾਰੀ ਡੁੱਬ ਚੁੱਕੀ ਆ ਪਾਣੀ ਦੇ ਵਿੱਚ। ਮੱਕੀ ਦੀ ਫਸਲ ਵੀ ਸਾਰੀ ਖਰਾਬ ਹੋ ਗਈ ਆ ਤੇ ਸਾਰੀ ਪਾਣੀ ਦੇ ਵਿੱਚ ਡੁੱਬ ਗਈ ਆ ਮੱਕੀ। ਦੋ ਦਿਨਾਂ ਦੇ ਵਿੱਚ ਪਾਣੀ ਥੋੜ੍ਹਾ ਜਿਹਾ ਘੱਟ ਹੋ ਗਿਆ ਵਾ ਤੇ ਪਰ ਹਜੇ ਵੀ ਪਾਣੀ ਇੱਧਰ ਹੈਗਾ ਹੈ ਆ ਤੇ ਥੋੜ੍ਹੇ ਦਿਨ ਤੱਕ ਘਟੂਗਾ ਜੇ ਬਾਰਿਸ਼ ਨਹੀਂ ਹੋਈ ਹਿਮਾਚਲ ਤਾਂ।
ਆਪਾਂ ਥੋੜ੍ਹਾ ਜਿਹਾ ਅੱਗੇ ਆਏ ਆ ਤੇ ਇੱਧਰ ਦੇਖੋ ਕਿੰਨਾ ਜ਼ਿਆਦਾ ਪਾਣੀ ਆ। ਤੇ ਇੱਧਰਲੇ ਏਰੀਏ ਦੇ ਵਿੱਚ ਗਰੀਨਰੀ ਬਹੁਤ ਆ, ਕਿਉਂਕਿ ਝੋਨਾ ਲੱਗਿਆ ਹੋਇਆ ਵਾ ਤੇ ਬਹੁਤ ਜ਼ਿਆਦਾ ਹਰਿਆਲੀ ਬਹੁਤ ਆ ਇੱਧਰਲੀ ਸਾਈਡ।
ਜਿਹੜੇ ਇੱਥੇ ਕਿਸਾਨ ਥੋੜ੍ਹੇ ਦਿਨ ਪਹਿਲਾਂ ਬੰਨ੍ਹ ਬੰਨ੍ਹਦੇ ਪਏ ਸੀਗੇ ਤੇ ਅੱਜ ਆਪਾਂ ਆਏ ਸੀਗੇ, ਅੱਜ ਕੋਈ ਵੀ ਨਹੀਂ ਸੀਗਾ ਇੱਥੇ ਤੇ ਉਹ ਬੰਨ੍ਹ ਵੀ ਟੁੱਟ ਗਿਆ ਸੀਗਾ ਜਿਹੜਾ ਕਿਸਾਨਾਂ ਰਾਹੀਂ ਲਾਇਆ ਗਿਆ ਸੀਗਾ ਇੱਥੇ।